ਦਾ ਯਤਨ ਕਰੀਏ, ਪਾਵਨ ਸ਼ਬਦਾਂ ਦੇ ਨਾਲ ਸਾਂਝ ਪਾਈਏ। ਕੱਲ੍ਹ ਜੋ ਪਾਵਨ ਸ਼ਲੋਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਪਾਂ ਵਿਚਾਰਿਆ ਸੀ। ਸ਼ਲੋਕ ਮਹੱਲਾ ਪਹਿਲਾ, ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਹਿ ਲੋਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਗੁਰੂ ਦਾਤਾ ਹੈ, ਸਾਰੀਆਂ ਦਾਤਾਂ ਦੇਣ ਦੇ ਸਮਰੱਥ ਗੁਰੂ ਹੈ। ਗੁਰ ਹਿਵੈ ਘਰ, ਹਿਵੈ ਕਹਿੰਦੇ ਜੀ ਬਰਫ, ਜਿਵੇਂ ਬਰਫ ਸੀਤਲਤਾ ਠੰਡੀ ਹੁੰਦੀ ਹੈ ਤੇ ਗੁਰੂ ਵੀ ਜਿਹੜਾ ਹੈ ਉਹ ਭਾਈ ਸ਼ਾਂਤ ਹੁੰਦਾ ਹੈ, ਸ਼ਾਂਤ ਚਿੱਤ ਸੁਭਾਅ ਹੁੰਦਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਤੇ ਬੈਠ ਕੇ ਵੀ ਸ਼ਾਂਤ ਨੇ। ਤਪਾਉਣ ਵਾਲੇ ਤਪਦੇ ਪਏ ਨੇ, ਜਹਾਂਗੀਰ ਤਪਦਾ ਪਿਆ, ਚੰਦੂ ਤਪਦਾ ਪਿਆ, ਮੁਰਤਜ਼ਾ ਖਾਨ ਤਪਦਾ ਪਿਆ, ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਤੇ ਬੈਠ ਕੇ ਵੀ ਸੀਤਲਤਾਈ ਦੇ ਗੀਤ ਗਾ ਰਹੇ ਨੇ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਗੁਰੂ ਬਰਫ਼ ਦੀ ਨਿਆਈ ਹੈ। ਗੁਰੂ ਜਿਹੜਾ ਹੈ ਉਹ ਮਨੁੱਖ ਦੇ ਹਿਰਦੇ ਦੇ ਜਿਹੜੇ ਅੰਦਰ ਵਿਕਾਰ ਪਏ ਨੇ, ਇਹ ਵਿਕਾਰਾਂ ਨੂੰ ਠਾਰਨ ਵਾਲਾ ਹੈ। ਗੁਰ ਦੀਪਕ ਤੈ ਲੋਏ। ਜਿਵੇਂ ਸਾਧ ਸੰਗਤ ਜੀ ਸੰਸਾਰ ਦੇ ਵਿੱਚ ਚਾਨਣੇ ਵਾਸਤੇ ਸੂਰਜ, ਚੰਦਰਮਾ, ਤਾਰੇ ਅਨੇਕਾਂ ਜਿਹੜੇ ਸਾਧਨ ਨੇ, ਪਰ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਗੁਰੂ ਹੀ ਭਾਈ ਦੀਪਕ ਹੈ ਤੇਰੇ ਜੀਵਨ ਦੇ ਵਿੱਚ ਚਾਨਣ ਕਰਨ ਵਾਲਾ। ਤਿੰਨਾਂ ਲੋਕਾਂ ਦੇ ਵਿੱਚ ਜਿਹੜਾ ਚਾਨਣ ਕਰਨ ਵਾਲਾ ਭਾਈ ਉਹ ਗੁਰੂ ਹੈ। ਜੇ ਗੁਰੂ ਨੇ ਜੀਵਨ ਦੇ ਵਿੱਚ ਚਾਨਣ ਕਰ ਦਿੱਤਾ ਨਾ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਸਤਿਗੁਰੂ ਜੀ ਕਹਿੰਦੇ ਭਾਈ ਗੁਰੂ ਹੀ ਤਿੰਨਾਂ ਲੋਕਾਂ ਦੇ ਵਿੱਚ ਦੀਪਕ ਦੀ ਨਿਆਈ ਚਾਨਣ ਕਰਨ ਵਾਲਾ ਹੈ। ਅਮਰ ਪਦਾਰਥ ਨਾਨਕਾ ਮਨ ਮਾਨੀਐ ਸੁਖ ਹੋਏ। ਸਤਿਗੁਰੂ ਜੀ ਕਹਿੰਦੇ ਭਾਈ ਅਮਰ ਪਦਾਰਥ, ਉਹਨਾਂ ਨੂੰ ਅੰਮ੍ਰਿਤ ਰੂਪੀ ਪਦਾਰਥ, ਕੇਵਲ ਮੁਕਤੀ ਦਾ ਪਦਾਰਥ ਮਿਲ ਜਾਂਦਾ ਹੈ ਜਿਹਨਾਂ ਦਾ ਮਨ ਗੁਰੂ ਕੇ ਸ਼ਬਦ ਵਿੱਚ ਮੰਨ ਗਿਆ। ਮਨ ਮਾਨਿਐ ਸੁਖ ਹੋਏ, ਜਿਹਨਾਂ ਦਾ ਮਨ ਮੰਨ ਗਿਆ ਗੁਰੂ ਦੇ ਦੱਸੇ ਸਿਧਾਂਤ ਦੇ ਉੱਤੇ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਨੂੰ ਕੇਵਲ ਮੁਕਤੀ ਮਿਲ ਜਾਂਦੀ ਹੈ, ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਚਾਰ ਪਦਾਰਥ ਗੁਰਬਾਣੀ ਵਿੱਚ ਮੰਨੇ ਗਏ ਨੇ, ਧਰਮ, ਅਰਥ, ਕਾਮ, ਮੋਖ। ਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜਿਹਨੂੰ ਚਾਰ ਪਦਾਰਥ ਚਾਹੀਦੇ ਨੇ ਭਾਈ ਸੰਗਤ ਵਿੱਚ ਆ ਕੇ ਸਾਧੂ ਜਨਾਂ ਮਹਾਤਮਾ ਦੀ ਸੇਵਾ ਕਰਿਆ ਕਰ, ਸੰਗਤ ਦੇ ਵਿੱਚ ਆ ਕੇ ਸੰਗਤ ਦੇ ਜੋੜੇ ਝਾੜਿਆ ਕਰ, ਸੰਗਤ ਦੇ ਵਿੱਚ ਆ ਕੇ ਚਾਦਰਾਂ ਦੀ ਸੇਵਾ ਕਰਿਆ ਕਰ, ਵਸਤਰਾਂ ਦੀ ਸੇਵਾ ਕਰਿਆ ਕਰ, ਇਹ ਸੰਗਤ ਦੀ ਸੇਵਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜੇ ਚਾਰ ਪਦਾਰਥ ਤੈਨੂੰ ਚਾਹੀਦੇ ਨੇ ਇਹ ਸਾਧੂ ਜਨਾਂ ਦੀ ਸੰਗਤ ਵਿੱਚੋਂ ਪ੍ਰਾਪਤ ਹੁੰਦੇ ਨੇ। ਅੱਗੇ ਫਿਰ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜੀਵਨ ਦੀਆਂ 10 ਅਵਸਥਾਵਾਂ ਜਿਹੜੀਆਂ ਨੇ ਇਹਨਾਂ ਨੂੰ ਬਿਆਨ ਕਰਦੇ ਨੇ। ਤੇ ਸਾਧ ਸੰਗਤ ਜੀ, ਇਹ ਸਾਰਾ ਮੋਹ ਦੇ ਵਿੱਚ ਪਿਆ ਹੋਇਆ ਮਨੁੱਖ, ਉਹਦੇ ਜੀਵਨ ਨੂੰ ਸਤਿਗੁਰੂ ਜੀ ਨੇ ਬਿਆਨ ਕੀਤਾ ਇੱਥੇ। ਮਹੱਲਾ ਪਹਿਲਾ, ਪਹਿਲੇ ਪਿਆਰ ਲੱਗਾ ਥਣ ਦੁੱਧ। ਹੁਣ ਸਤਿਗੁਰੂ ਜੀ ਬੱਚੇ ਦੇ ਜਨਮ ਤੋਂ ਬਾਅਦ ਦੀ ਸਤਿਗੁਰੂ ਜੀ ਹਾਲਤ ਜਿਹੜੀ ਹੈ ਉਹ ਦੱਸ ਰਹੇ ਨੇ। ਹੁਣ ਜਦੋਂ ਬੱਚੇ ਦਾ ਜਨਮ ਹੋਇਆ ਨਾ ਮਾਂ ਦੇ ਗਰਭ ਦੇ ਵਿੱਚੋਂ, ਦਸੀ ਮਾਸੀ ਹੁਕਮ ਬਾਲਕ ਜਨਮ ਲਿਆ। ਜਦੋਂ ਮਾਂ ਦੇ ਗਰਭ ਦੇ ਵਿੱਚੋਂ ਬੱਚੇ ਦਾ ਜਨਮ ਹੋਇਆ ਨਾ, ਹੁਣ ਬੱਚੇ ਦਾ ਜਿਹੜਾ ਪਿਆਰ ਹੈ ਨਾ ਉਹ ਮਾਂ ਦੇ ਦੁੱਧ ਦੇ ਨਾਲ ਹੈ ਕੇਵਲ ਤੇ ਕੇਵਲ। ਹੋਰ ਬੱਚੇ ਨੂੰ ਕੋਈ ਵੀ ਚੀਜ਼ ਜਿਹੜੀ ਆ ਉਹ ਨਹੀਂ ਪਸੰਦ, ਨਹੀਂ ਚੰਗੀ ਲੱਗਦੀ, ਕਿਉਂਕਿ ਬੱਚਾ ਅਜੇ ਤੱਕ ਸੋਝੀ ਨਹੀਂ ਹੈ, ਕੇਵਲ ਤੇ ਕੇਵਲ ਸੋਝੀ ਹੈ ਮਾਂ ਦੇ ਅੰਮ੍ਰਿਤ ਰੂਪੀ ਦੁੱਧ ਦੀ। ਤੇ ਸਤਿਗੁਰੂ ਜੀ ਕਹਿੰਦੇ ਬੱਚੇ ਦਾ ਪਿਆਰ ਪਹਿਲਾ ਜਿਹੜਾ ਹੈ, ਪਹਿਲਾ ਪਿਆਰ ਲੱਗਾ ਥਣ ਦੁੱਧ। ਸਤਿਗੁਰੂ ਜੀ ਕਹਿੰਦੇ ਦੂਜੈ ਮਾਏ ਬਾਪ ਕੀ ਸੁਧ। ਦੂਜੇ ਪਿਆਰ ਦੇ ਵਿੱਚ ਪੈ ਕੇ ਸਤਿਗੁਰੂ ਜੀ ਕਹਿੰਦੇ ਇਹਨੂੰ ਆਪਣੇ ਜਦੋਂ ਥੋੜਾ ਜਿਹਾ ਵੱਡਾ ਹੋਇਆ ਨਾ, ਥੋੜੀ ਜਿਹੀ ਸੋਝੀ ਆਉਣੀ ਸ਼ੁਰੂ ਹੋ ਗਈ, ਆਵਾਜ਼ ਕੰਨਾਂ ਦੇ ਵਿੱਚ ਜਿਹੜੀ ਸੁਣਦਾ ਹੈ ਉਹ ਆਵਾਜ਼ ਜਿਹੜੀ ਪੱਕੀ ਹੋਣ ਲੱਗ ਗਈ। ਮਾਂ ਦੀ ਆਵਾਜ਼ ਜਿਹੜੀ ਹੈ ਉਹ ਕੰਨਾਂ ਦੇ ਵਿੱਚ ਪੱਕੀ ਹੋ ਗਈ, ਪਿਤਾ ਦੀ ਆਵਾਜ਼ ਪੱਕੀ ਹੋ ਗਈ, ਪਿਤਾ ਦੀ ਪਛਾਣ ਹੋ ਗਈ, ਮਾਤਾ ਦੀ ਪਛਾਣ ਹੋ ਗਈ। ਸਤਿਗੁਰੂ ਜੀ ਕਹਿੰਦੇ ਦੂਜਾ ਮਾਏ ਬਾਪ ਕੀ ਸੁਧ। ਹੁਣ ਮਾਂ ਨੂੰ ਪਛਾਣ ਲੈਂਦਾ, ਬਾਪ ਸਾਹਮਣੇ ਆ ਜਾਏ ਤੇ ਬਾਪ ਨੂੰ ਵੇਖ ਕੇ ਦੌੜ ਪੈਂਦਾ ਹੈ, ਰਿੜਦਾ ਰਿੜਦਾ ਬਾਪ ਤੱਕ ਚਲਾ ਜਾਂਦਾ ਕਿਉਂਕਿ ਸੁੱਧ ਹੋ ਗਈ। ਮਾਂ ਦੀ ਪਛਾਣ ਹੈ, ਦੂਜਾ ਕੋਈ ਫੜਦਾ ਤੇ ਰੋਣ ਲੱਗ ਜਾਂਦਾ, ਜਦੋਂ ਮਾਂ ਫੜਦੀ ਤੇ ਚੁੱਪ ਕਰ ਜਾਂਦਾ। ਸਤਿਗੁਰੂ ਜੀ ਕਹਿੰਦੇ ਦੂਜਾ ਮਾਏ ਬਾਪ ਕੀ ਸੁਧ। ਤੀਜਾ ਭਈਆ ਭਾਬੀ ਬੇਬ। ਸਤਿਗੁਰੂ ਜੀ ਕਹਿੰਦੇ ਤੀਜਾ ਜਦੋਂ ਫਿਰ ਤੀਜੀ ਅਵਸਥਾ ਆਈ ਨਾ, ਥੋੜਾ ਜਿਹਾ ਵੱਡਾ ਹੋਇਆ, ਹੁਣ ਭਰਾਵਾਂ ਦੀ ਆਪਣੇ ਜਿਹੜੇ ਨਾਲ ਰਹਿਣ ਵਾਲੇ ਪਰਿਵਾਰ ਦੇ ਮੈਂਬਰ ਨੇ, ਭਰਾ ਦੀ ਸੋਝੀ ਹੋ ਗਈ, ਇਹ ਮੇਰਾ ਭਰਾ ਹੈ, ਇਹ ਮੇਰੀ ਭਾਬੀ ਹੈ। ਭਈਆ ਭਾਬੀ ਬੇਬ, ਬੇਬ ਕਹਿੰਦੇ ਜੀ ਵੱਡੀ ਭੈਣ। ਬੇਬੇ ਸ਼ਬਦ ਵੀ ਬੜੀ ਵਾਰ ਵਰਤਿਆ ਜਾਂਦਾ, ਜਿਵੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਭੈਣ ਜਿਹੜੀ ਵੱਡੀ ਸੀ ਬੇਬੇ ਨਾਨਕੀ ਕਹਿ ਕੇ ਬੁਲਾਉਂਦੇ ਸਨ। ਬੇਬੇ ਜਦੋਂ ਵੀ ਜਾਣਾ ਸਤਿਗੁਰੂ ਜੀ ਨੇ ਬੇਬੇ ਕਹਿ ਕੇ ਆਵਾਜ਼ ਮਾਰੀ। ਤੇ ਸਤਿਗੁਰੂ ਜੀ ਕਹਿੰਦੇ ਤੀਜੇ ਪਿਆਰ ਦੇ ਵਿੱਚ ਜਦੋਂ ਪਿਆਰ ਨੂੰ ਤੀਜਾ ਭਈਆ ਭਾਬੀ ਬੇਬ। ਸਤਿਗੁਰੂ ਜੀ ਕਹਿੰਦੇ ਫਿਰ ਪਰਿਵਾਰ ਦੇ ਰਿਸ਼ਤੇਦਾਰਾਂ ਦੀ ਹੋਰ ਸਮਝ ਆਈ, ਭੈਣ ਭਰਾਵਾਂ ਦੀ ਸਮਝ ਆ ਗਈ। ਚੌਥਾ ਪਿਆਰ ਉਪੰਨੀ ਖੇਡ। ਹੁਣ ਸਤਿਗੁਰੂ ਜੀ ਕਹਿੰਦੇ ਜਦੋਂ ਚੌਥੀ ਅਵਸਥਾ ਦੇ ਵਿੱਚ ਗਿਆ ਨਾ, ਬਚਪਨ ਦੀ ਚੌਥੀ ਅਵਸਥਾ, ਹੁਣ ਖੇਡ ਦੇ ਨਾਲ ਪਿਆਰ ਹੋ ਗਿਆ। ਜਿਹੜੀਆਂ ਵਸਤੂਆਂ ਖੇਡਦੀਆਂ ਨੇ ਨਾ, ਉਹਨਾਂ ਦੇ ਨਾਲ ਪਿਆਰ ਕਰਦਾ ਹੈ। ਆਪਾਂ ਬਚਪਨ ਬੱਚਿਆਂ ਦਾ ਦੇਖਦੇ ਹਾਂ, ਬੱਚਿਆਂ ਨੂੰ ਖਿਡੌਣਿਆਂ ਦੇ ਨਾਲ ਬੜਾ ਪਿਆਰ ਹੁੰਦਾ ਹੈ।
ਤੇ ਜਿਹੜੇ ਖਿਡੌਣੇ ਨਾਲ ਜ਼ਿਆਦਾ ਪਿਆਰ ਹੋਵੇਗਾ, ਉਹ ਬੱਚੇ ਨੂੰ ਉਹ ਖਿਡੌਣਾ ਦਿੱਤਾ ਜਾਵੇ ਨਾ, ਤੇ ਬੱਚਾ ਲੰਮਾ ਲੰਮਾ ਸਮਾਂ ਉਹ ਚੀਜ਼ ਨਾਲ ਖੇਡਦਾ ਰਹਿੰਦਾ। ਹੁਣ ਖੇਡ ਸਾਥੀਆਂ ਨਾਲ ਪਿਆਰ ਪੈ ਗਿਆ, ਖੇਡਾਂ ਦੇ ਵਿੱਚ ਪਿਆਰ ਪੈ ਗਿਆ। ਚੌਥਾ ਪਿਆਰ ਉਪੰਨੀ ਖੇਡ। ਪੰਜਵੇਂ ਖਾਣ ਪੀਣ ਕੀ ਧਾਤ। ਹੁਣ ਸਤਿਗੁਰੂ ਜੀ ਕਹਿੰਦੇ ਜਦੋਂ ਥੋੜਾ ਜਿਹਾ ਹੋਰ ਵੱਡਾ ਹੋਇਆ, ਹੁਣ ਖਾਣ ਪੀਣ ਦੇ ਚਸਕੇ ਪੈ ਗਏ ਜ਼ਬਾਨ ਦੇ ਵਿੱਚ। ਹੁਣ ਜ਼ਬਾਨ ਦੇ ਵਿੱਚ ਖਾਣ ਪੀਣ ਦਾ ਰਸ ਆਉਣ ਲੱਗ ਗਿਆ। ਹੁਣ ਜਿਹੜੀ ਚੀਜ਼ ਖਾਣੀ, ਉਹ ਚੀਜ਼ ਖਾਣ ਨੂੰ ਦੌੜਦਾ ਹੈ। ਮਾਫ ਕਰਨਾ, ਅੱਜ ਸਾਡੇ ਖਾਣੇ ਜਿਹੜੇ ਨੇ ਉਹ ਬਦਲ ਗਏ ਨੇ। ਸਾਡੇ ਖਾਣੇ ਪਹਿਲਾਂ ਵਰਗੇ ਖਾਣੇ ਨਹੀਂ ਰਹੇ ਹੈ। ਤੇ ਸਤਿਗੁਰੂ ਜੀ ਕਹਿੰਦੇ ਘਰੋਂ ਹੁਣ ਦੱਸਦਾ ਵੀ ਨਹੀਂ ਕਿ ਮੈਂ ਬਾਹਰੋਂ ਖਾ ਕੇ ਆ ਗਿਆ। ਹੁਣ ਖਾਣ ਪੀਣ ਦੀ ਧਾਤ, ਲਾਲਚ ਜਿਹੜਾ ਹੈ ਉਹ ਖਾਣ ਪੀਣ ਦੇ ਵਿੱਚ ਪਿਆ ਹੋਇਆ ਹੈ। ਤੇ ਜਦੋਂ ਖਾਣ ਪੀਣ ਦੇ ਵਿੱਚ ਲਾਲਚ ਪਿਆ, ਸਤਿਗੁਰੂ ਜੀ ਕਹਿੰਦੇ ਫਿਰ ਛੇਵੇਂ ਕਾਮ ਨਾ ਪੁੱਛੈ ਜਾਤ। ਇਹ ਪੰਜ ਅਵਸਥਾਵਾਂ ਜਿਹੜੀਆਂ ਨੇ, ਅਵਸਥਾਵਾਂ ਦੱਸੀਆਂ ਜਿਹੜੀਆਂ ਸਤਿਗੁਰੂ ਜੀ ਨੇ, ਇਹ ਕਿਸ਼ੋਰ ਅਵਸਥਾ ਨੇ, ਇਹ ਬਚਪਨ ਦੀਆਂ ਅਵਸਥਾਵਾਂ ਨੇ। ਇਸ ਤੋਂ ਬਾਅਦ ਜਦੋਂ ਜਵਾਨੀ ਵੱਲ ਪੈਰ ਪਿਆ ਨਾ, 18-19 ਸਾਲ ਦੀ ਉਮਰ ਪਲੱਸ ਹੋਈ, ਫਿਰ ਸਤਿਗੁਰੂ ਜੀ ਕਹਿੰਦੇ ਛੇਵੇਂ ਕਾਮ ਨਾ ਪੁੱਛੈ ਜਾਤ। ਹੁਣ ਕਾਮੀ ਪੁਰਸ਼ ਹੋ ਗਿਆ। ਹੁਣ ਹਰ ਟਾਈਮ ਜਿਹੜਾ ਉਹ ਮਨ ਦੇ ਵਿੱਚ, ਸੁਰਤ ਵਿੱਚ ਕਾਮ ਹੀ ਵਸਿਆ ਹੋਇਆ ਹੈ। ਤੇ ਕਾਮ ਦੇ ਵਸੀਕਾਰ ਹੋ ਕੇ ਕੋਈ ਜਾਤ ਵੀ ਨਹੀਂ ਪੁੱਛਦਾ ਹੈ, ਕੋਈ ਨੀਵੀਂ ਜਾਤ, ਕੋਈ ਉੱਚੀ ਜਾਤ, ਕੋਈ ਵੇਖਦਾ ਨਹੀਂ ਹੈ, ਨੀਵੇਂ ਬੁਰੇ ਨੂੰ ਨਹੀਂ ਵੇਖਦਾ। ਸਤਿਗੁਰੂ ਜੀ ਕਹਿੰਦੇ ਛੇਵੇਂ ਕਾਮ ਨਾ ਪੁੱਛੈ ਜਾਤ। ਅੱਗੇ ਸਤਿਗੁਰੂ ਜੀ ਕਹਿੰਦੇ ਸਤਮੈ ਸੰਝ ਕੀਆ ਘਰ ਵਾਸ। ਜਦੋਂ ਇਹ ਕਾਮੀ ਪੁਰਸ਼ ਹੋਇਆ ਨਾ, ਜਦੋਂ ਪਰਿਵਾਰ ਨੂੰ ਉਲਾਂਭੇ ਮਿਲਣ ਲੱਗ ਗਏ ਕਿ ਤੁਹਾਡਾ ਬੱਚਾ ਜਿਹੜਾ ਇਹ ਮਾੜੀਆਂ ਹਰਕਤਾਂ ਕਰਦਾ ਹੈ, ਫਿਰ ਪਰਿਵਾਰ ਨੇ ਕੀ ਕੀਤਾ? ਪਰਿਵਾਰ ਨੇ ਇਹਦਾ ਵਿਆਹ ਕਰਵਾ ਦਿੱਤਾ। ਹੁਣ ਜਦੋਂ ਵਿਆਹ ਕੀਤਾ, ਜਿਹੜਾ ਬੱਚਾ ਘਰ ਵਿੱਚ 10-10 ਦਿਨ, 5-5 ਦਿਨ ਘਰ ਨਹੀਂ ਵੜਦਾ ਸੀ, ਹੁਣ ਘਰ ਵਿਆਹ ਹੋ ਗਿਆ ਤੇ ਸਤਿਗੁਰੂ ਜੀ ਕਹਿੰਦੇ ਸਤਮੈ ਸੰਝ ਕੀਆ ਘਰ ਵਾਸ। ਹੁਣ ਘਰ ਦੇ ਵਿੱਚ ਸਮੇਂ ਨਾਲ ਆਉਣ ਲੱਗ ਗਿਆ, ਪਰਿਵਾਰ ਦੀ ਜ਼ਿੰਮੇਵਾਰੀ ਪੈ ਗਈ। ਹੁਣ ਜਿੱਥੇ ਬਾਹਰ ਨੂੰ ਭੱਜਦਾ ਸੀ, ਸਤਿਗੁਰੂ ਜੀ ਕਹਿੰਦੇ ਉਹ ਘਰ ਦੇ ਵਿੱਚ ਹੀ ਸੰਝ ਕੀਆ। ਹੁਣ ਮਾਇਆ ਨੂੰ ਇਕੱਤਰ ਕਰਨ ਦੇ ਵਿੱਚ ਲੱਗ ਗਿਆ, ਪਤਾ ਕਿ ਮੇਰਾ ਪਰਿਵਾਰ ਜਿਹੜਾ ਅੱਗੇ ਬੱਚੇ ਹੋਣੇ ਨੇ, ਕੁਛ ਨਾ ਕੁਛ ਉਹਨਾਂ ਵਾਸਤੇ ਜੋੜਨਾ, ਮਾਂ ਬਾਪ ਨੇ ਅਲੱਗ ਕਰ ਦਿੱਤਾ। ਸਤਿਗੁਰੂ ਜੀ ਕਹਿੰਦੇ ਸਤਮੈ ਸੰਝ ਕੀਆ ਘਰ ਵਾਸ। ਇਹ ਜੀਵਨ ਦੀ, ਹਰੇਕ ਜੀਵਨ ਦੀ ਸੱਚਾਈ ਹੈ, ਹਰੇਕ ਘਰ ਦੇ ਵਿੱਚ ਹਰੇਕ ਮਨੁੱਖ ਦੇ ਨਾਲ ਵਾਪਰਦੀ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹ ਅਵਸਥਾਵਾਂ ਨੂੰ ਗੁਰਬਾਣੀ ਵਿੱਚ ਬਿਆਨ ਕਰ ਦਿੱਤਾ। ਸਤਿਗੁਰੂ ਜੀ ਕਹਿੰਦੇ ਸਤਮੈ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ। ਹੁਣ ਜਦੋਂ ਬੱਚੇ ਵੱਡੇ ਹੋ ਗਏ, ਜਿਹੜੇ ਬੱਚਿਆਂ ਵਾਸਤੇ ਸਾਰਾ ਕੁਝ ਕੀਤਾ, ਹੁਣ ਬੱਚੇ ਕਈ ਵਾਰ ਕੋਈ ਗੱਲ ਕਰਦਾ ਤੇ ਬੱਚੇ ਕਹਿਣਾ ਮੰਨਦੇ ਨਹੀਂ ਹੈ, ਤੋ ਖਿੱਚ ਖਿੱਚ ਕੇ ਬੱਚਿਆਂ ਨੂੰ ਪੈਂਦਾ, ਕ੍ਰੋਧ ਦੇ ਵਿੱਚ ਆ ਕੇ ਬੱਚਿਆਂ ਨੂੰ ਪੈਂਦਾ ਕਿ ਸਾਰੀ ਜ਼ਿੰਦਗੀ ਮੈਂ ਤੁਹਾਡੇ ਵਾਸਤੇ ਇਹ ਕੀਤਾ, ਤੁਹਾਡੇ ਵਾਸਤੇ ਮੈਂ ਆਪਣੇ ਕੱਪੜੇ ਚੱਜ ਦੇ ਨਹੀਂ ਪਾਏ, ਤੁਹਾਡੇ ਵਾਸਤੇ ਮੈਂ ਕੁਝ ਖਾ ਕੇ ਨਹੀਂ ਵੇਖਿਆ ਚੱਜ ਦਾ।
ਸਤਿਗੁਰੂ ਜੀ ਕਹਿੰਦੇ ਫਿਰ ਕ੍ਰੋਧ ਮਨ ਦੇ ਵਿੱਚ ਉੱਪਰ ਜਾਂਦਾ ਹੈ। ਅੱਠਵੇਂ ਕ੍ਰੋਧ ਹੋਆ, ਜਦੋਂ ਕ੍ਰੋਧ ਕਰੇਗਾ ਸਤਿਗੁਰੂ ਜੀ ਕਹਿੰਦੇ ਤਨ ਨਾਸ, ਫਿਰ ਤਨ ਦੀ ਅਵਸਥਾ ਜਿਹੜੀ ਹੈ ਭਾਈ ਉਹ ਵੀ ਬਦਲਣ ਲੱਗ ਜਾਂਦੀ ਹੈ। ਕ੍ਰੋਧੀ ਬੰਦਾ ਜਿਹੜਾ ਹੈ ਉਹਦੇ ਤਨ ਦੀ ਅਵਸਥਾ ਬੜੀ ਜਲਦੀ ਬਦਲ ਜਾਂਦੀ, ਕਦੀ ਬੀਪੀ ਰਹਿਣ ਲੱਗ ਜਾਣਾ, ਕਦੇ ਹੋਰ ਸਰੀਰ ਦੇ ਵਿੱਚ ਬਿਮਾਰੀਆਂ ਲੱਗ ਜਾਣੀਆਂ। ਸਤਿਗੁਰੂ ਜੀ ਕਹਿੰਦੇ ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਾਵੇਂ ਧੋਲੇ ਉਬੇ ਸਾਹ। ਨਾਵੇਂ ਕਹਿੰਦੀ ਨੌਵੀਂ ਅਵਸਥਾ ਵਿੱਚ ਜਦੋਂ ਗਿਆ ਨਾ, ਹੁਣ ਕੇਸ ਜਿਹੜੇ ਨੇ ਧੋਲੇ ਹੋ ਗਏ, ਕਾਲੇ ਹੁਫਨ ਧੋਲੇ ਆ ਗਏ। ਇਹ ਵੀ ਇੱਕ ਸਰੀਰ ਦੀ ਅਵਸਥਾ ਹੈ ਸਾਧ ਸੰਗਤ ਜੀ, ਜਿਹੜੇ ਕੇਸ ਧੋਲੇ ਆਉਣੇ ਨਾ, ਇਹ ਵੀ ਇੱਕ ਸਰੀਰ ਦੀ ਅਵਸਥਾ ਹੈ। ਇਹਦੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਹੁਣ ਜਿਹੜਾ ਸਮਾਂ ਹੈ ਹੱਥ ਦੇ ਵਿੱਚ ਥੋੜਾ ਹੀ ਰਹਿ ਗਿਆ, ਕਿਉਂਕਿ ਜਵਾਨੀ ਮਿਲੀ, ਜਵਾਨੀ ਦੇ ਵਿੱਚੋਂ ਬੰਦਾ ਅੱਧ ਖੜ ਉਮਰ ਦੇ ਵਿੱਚ ਚਲਾ ਗਿਆ, ਉਸ ਤੋਂ ਬਾਅਦ ਕੇਸ ਜਿਹੜੇ ਨੇ ਉਹ ਆਪਣਾ ਰੰਗ ਬਦਲਣਾ ਸ਼ੁਰੂ ਕਰ ਦਿੰਦੇ ਨੇ। ਸਤਿਗੁਰੂ ਜੀ ਕਹਿੰਦੇ ਨਾਵੇਂ ਧੋਲੇ ਉੱਭੇ ਸਾਹ। ਹੁਣ ਸਾਹ ਵੀ ਜਿਹੜੇ ਨੇ ਉੱਚੀ ਉੱਚੀ ਲੈਂਦਾ ਹੈ, ਥੋੜਾ ਜਿਹਾ ਭੱਜਦਾ, ਥੋੜਾ ਜਿਹਾ ਤੁਰਦਾ, ਸਾਹ ਚੜ੍ਹ ਜਾਂਦਾ। ਜੀਵਨ ਦੀ ਅਵਸਥਾ ਜਿਹੜੀ ਉਹ ਬਦਲ ਗਈ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਪਹਿਲਾਂ ਜਵਾਨੀ ਵਿੱਚ ਸਰੀਰ ਸੀ ਉਹ ਹੁਣ ਬੁਢੇਪੇ ਵਿੱਚ ਜਾਂਦਿਆਂ ਜਾਂਦਿਆਂ ਸਰੀਰ ਕਮਜ਼ੋਰ ਹੋ ਗਿਆ। ਨੈਣੋਂ ਨੀਰ ਬਹਿ ਤਨ ਖੀਣਾ, ਭਏ ਕੇਸ ਦੁੱਧ ਬਾਣੀ, ਕੇਸ ਚਿੱਟੇ ਹੋ ਗਏ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਜ਼ਬਾਨ ਦੇ ਵਿੱਚੋਂ ਸ਼ੁੱਧ ਬਚਨ ਜਿਹੜੇ ਨਹੀਂ ਨਿਕਲਦੇ। ਅਬ ਕਿਆ ਕਰੈ ਪ੍ਰਾਣੀ, ਹੁਣ ਕੀ ਕਰ ਸਕਦਾ, ਸਮਾਂ ਤੇ ਹੱਥ ਦੇ ਵਿੱਚੋਂ ਗਵਾ ਲਿਆ।
ਵਾਹਿਗੁਰੂ।
ਸਤਿਗੁਰੂ ਜੀ ਕਹਿੰਦੇ ਨੌਵੇਂ ਨਾਵੇਂ ਧੋਲੇ ਉੱਭੇ ਸਾਹ, ਦਸਵੇਂ ਦੱਦਾ ਹੋਆ ਸਵਾ। ਹੁਣ ਦਸਵੀਂ ਅਵਸਥਾ ਆਈ। ਸਤਿਗੁਰੂ ਜੀ ਕਹਿੰਦੇ ਭਾਈ ਦਸਵੀਂ ਅਵਸਥਾ ਦੇ ਵਿੱਚ ਇਹਦਾ ਸਰੀਰ ਜਿਹੜਾ ਇਹ ਨਾਸ ਹੋ ਗਿਆ, ਸਵਾਹ ਹੋ ਗਿਆ। ਇਹ ਸਰੀਰ ਨੂੰ ਸ਼ਮਸ਼ਾਨ ਭੂਮੀ ਦੇ ਵਿੱਚ ਜਾ ਕੇ ਫੂਕ ਦਿੱਤਾ। ਦਸਵੇਂ ਦੱਦਾ ਹੋਆ ਸਵਾਹ, ਗਏ ਸੰਗੀਤ ਪੁਕਾਰੀ ਧਾਹ। ਸਤਿਗੁਰੂ ਜੀ ਕਹਿੰਦੇ ਜਿਹੜੇ ਸੰਗੀਤ ਜਵਾਨੀ ਵੇਲੇ ਸੁਣੇ, ਜਿਹੜੇ ਸੰਗੀਤ ਹਰ ਟਾਈਮ ਕੰਨਾਂ ਦੇ ਨਾਲ ਨਾਲ ਸੁਣਦਾ ਸੀ, ਸਤਿਗੁਰੂ ਜੀ ਕਹਿੰਦੇ ਸਾਰੇ ਚਲੇ ਗਏ। ਸਭ ਕੁਛ ਇਹਦੇ ਕੋਲੋਂ ਚਲਾ ਗਿਆ, ਕਿਉਂਕਿ ਸਰੀਰ ਹੀ ਸੜ ਗਿਆ ਤੇ ਫਿਰ ਉਹ ਜਿਹੜੇ ਸਾਜ਼ ਕਿੱਥੋਂ ਸੁਣਨੇ ਸੀ। ਗਏ ਸੰਗੀਤ ਪੁਕਾਰੀ ਧਾਹ, ਜਿਹੜੇ ਪਿੱਛੇ ਪਰਿਵਾਰ ਦੇ ਮੈਂਬਰ ਸਨ ਉਹ ਧਾਹਾਂ ਮਾਰ ਮਾਰ ਰੋਂਦੇ ਨੇ ਕਿ ਸਾਡਾ ਪ੍ਰਾਣੀ ਚਲਾ ਗਿਆ, ਸਾਡੇ ਨਾਲ ਬੜਾ ਪਿਆਰ ਸੀ।
ਵਾਹਿਗੁਰੂ।
ਸਤਿਗੁਰੂ ਜੀ ਕਹਿੰਦੇ ਗਏ ਸੰਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ। ਹੁਣ ਜਿਹੜਾ ਸਰੀਰ ਦੇ ਵਿੱਚ ਸਰੀਰ ਤਾਂ ਸੜ ਗਿਆ, ਆਤਮਾ ਰੂਪੀ ਹੰਸ ਜਿਹੜਾ ਸਤਿਗੁਰੂ ਜੀ ਕਹਿੰਦੇ ਇਹ ਤੁਰ ਪਿਆ। ਹੁਣ ਆਤਮਾ ਜਿਹੜੀ ਹੈ ਇਹ ਆਪਣਾ ਸਫ਼ਰ ਕਰਨ ਲੱਗ ਗਈ ਹੈ। ਤੇ ਸਫ਼ਰ ਸਾਧ ਸੰਗਤ ਜੀ ਆਤਮਾ ਦਾ ਤਾਂ ਹੀ ਪ੍ਰਵਾਨ ਹੋਵੇਗਾ ਜੇਕਰ ਇਹ ਆਤਮਾ ਦਾ ਮੇਲ ਪਰਮਾਤਮਾ ਦੇ ਨਾਲ ਹੋਵੇਗਾ।
ਪਰਮਾਤਮਾ ਸਾਨੂੰ ਇਸ ਸਰੀਰ ਦੇ ਵਿੱਚ ਰਹਿੰਦੇ ਆ ਸਾਡੀ ਆਤਮਾ ਨੂੰ ਸਵਾਰਨਾ ਚਾਹੁੰਦਾ ਕਿ ਤੇਰੀ ਆਤਮਾ ਦੇ ਵਿੱਚ ਰੱਬ ਦਾ ਵਾਸਾ ਹੋ ਜਾਵੇ, ਤੇਰੀ ਜਿਹੜੀ ਆਤਮਾ ਹੈ ਇਹ ਰੱਬ ਦੇ ਨਾਲ ਮਿਲ ਜਾਵੇ। ਪਰ ਸਤਿਗੁਰੂ ਜੀ ਕਹਿੰਦੇ ਜੀਵਨ ਦੇ ਵਿੱਚ ਕੁਝ ਖੱਟਿਆ ਹੀ ਨਹੀਂ ਹੈ। ਇੰਨੀ ਅਵਸਥਾ ਲੰਘ ਗਈ, ਬਚਪਨ ਤੋਂ ਲੈ ਕੇ ਇੰਨੀਆਂ ਅਵਸਥਾ ਦੇ ਵਿੱਚ ਆਇਆ। ਉੱਡਿਆ ਹੰਸ ਦਸਾਏ ਰਾਹ, ਆਏ ਗਿਆ ਮੋਇਆ ਨਾਮ। ਸਤਿਗੁਰੂ ਜੀ ਕਹਿੰਦੇ ਆਇਆ ਸੰਸਾਰ ਦੇ ਵਿੱਚ ਤੇ ਚਲਾ ਗਿਆ, ਜਿਵੇਂ ਆਇਆ ਉਵੇਂ ਚਲਾ ਗਿਆ। ਮੋਇਆ ਨਾਮ। ਹੁਣ ਥੋੜੇ ਸਮੇਂ ਬਾਅਦ ਜਿਹੜਾ ਨਾਮ ਕੋਈ ਚੇਤੇ ਕਰਦਾ ਸੀ ਨਾ, ਸਤਿਗੁਰੂ ਜੀ ਕਹਿੰਦੇ ਕੋਈ 10-15 ਸਾਲ ਬਾਅਦ ਉਹ ਨਾਂ ਲੈਣਾ ਵੀ ਲੋਕ ਭੁੱਲ ਜਾਂਦੇ ਨੇ। ਇਹ ਸੰਸਾਰ ਦੀ ਸੱਚਾਈ ਹੈ। ਆਪਣਾ ਜਿਹੜਾ ਗੁਰੂ ਘਰ ਪਿੱਛੇ ਕਿਸੇ ਨੇ ਬਣਾਇਆ ਸੀ ਅੱਜ ਤੋਂ 60 ਸਾਲ ਪਹਿਲਾਂ, ਆਪਾਂ ਨੂੰ ਕੁਛ ਨੂੰ ਪਤਾ ਹੋਵੇਗਾ, ਉਹ ਵੀ ਜਿਹੜਾ ਉੱਥੇ ਪੱਥਰ ਲੱਗਾ ਸੀ ਤਾਂ ਕਰਕੇ ਪਤਾ ਹੈ, ਆਉਣ ਵਾਲੀ ਪੀੜ੍ਹੀ ਨੂੰ ਨਹੀਂ ਪਤਾ ਹੋਵੇਗਾ। ਸਤਿਗੁਰੂ ਜੀ ਕਹਿੰਦੇ ਭਾਈ ਜੀਵਨ ਦੀ ਅਵਸਥਾ ਹੈ, ਆਏ ਗਿਆ ਮੋਇਆ ਨਾਮ, ਨਾਮ ਵੀ ਤੇਰਾ ਦੁਨੀਆ 'ਚ ਕਿਸੇ ਨੇ ਨਹੀਂ ਲੈਣਾ ਹੈ, ਨਾਮ ਵੀ ਤੇਰਾ ਮਰ ਜਾਣਾ ਹੈ। ਤੇ ਨਾਮ ਕਿਹਦਾ ਰਹਿੰਦਾ ਸੰਸਾਰ ਦੇ ਉੱਤੇ? ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਪੁੱਛਿਆ ਕਿ ਨਾਮ ਸਤਿਗੁਰੂ ਜੀ ਕਿਹਦਾ ਰਹਿੰਦਾ ਦੁਨੀਆ ਤੇ? ਸਤਿਗੁਰੂ ਜੀ ਕਹਿੰਦੇ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਾਂ ਨਾਮ ਨੇ ਰਹਿਣਾ ਤੇ ਜਾਂ ਨਾਮ ਨੂੰ ਜਪਣ ਵਾਲੇ ਸਾਧੂ ਜਿਹੜੇ ਨੇ ਉਹ ਸੰਸਾਰ ਤੇ ਜਿਉਂਦੇ ਨੇ। ਸਤਿਗੁਰੂ ਜੀ ਦੀ ਬਾਣੀ ਕਹਿੰਦੀ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਉਹ ਜੀਵਦੇ ਵੇਖੇ ਨੇ, ਅੱਜ ਵੀ ਜੀਵਦੇ ਨੇ। ਬਾਬਾ ਦੀਪ ਸਿੰਘ ਨੂੰ ਆਪਾਂ ਚੇਤੇ ਕਰਦੇ ਹਾਂ, ਕਿਉਂ ਕਰਦੇ ਹਾਂ? ਕਿਉਂਕਿ ਉਹਨਾਂ ਨੇ ਨਾਮ ਜਪਿਆ। ਉਹ ਨਹੀਂ ਮਰਦਾ, ਸਾਧੂ ਨਹੀਂ ਮਰਦਾ ਕਦੇ। ਸਾਧੂ ਸੰਸਾਰ ਤੇ ਦੁਨੀਆ ਦਾ ਭਲਾ ਕਰਨ ਵਾਸਤੇ ਆਉਂਦਾ ਹੈ। ਤੇ ਜਿਨ੍ਹਾਂ ਨੇ ਰੱਬ ਦਾ ਨਾਮ ਜਪਿਆ ਉਹਨਾਂ ਨੂੰ ਦੁਨੀਆ ਦੇ ਵਿੱਚ ਰਹਿੰਦੀ ਦੁਨੀਆ ਤੱਕ ਯਾਦ ਕਰਦੇ ਨੇ। ਹਰੇਕ ਗੁਰੂ ਘਰ ਦੇ ਵਿੱਚ ਚੇਤੇ ਕਰਦੇ ਆ ਨਾ ਆਪਾਂ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ। ਸਾਰੇ ਜਿਹੜੇ ਨੇ ਸਤਿਗੁਰੂ ਜੀ ਕਹਿੰਦੇ ਭਾਈ ਉਹ ਜੀਉਂਦੇ ਨੇ, ਪਰ ਨਹੀਂ ਤੇ ਜਿਹੜੇ ਸੰਸਾਰ ਦੇ ਵਿੱਚ ਆਪਣਾ ਜੀਵਨ ਬਿਨਾਂ ਰੱਬ ਦੇ ਨਾਮ ਤੋਂ ਗਵਾ ਕੇ ਚਲੇ ਜਾਂਦੇ ਨੇ ਨਾ, ਸਤਿਗੁਰੂ ਜੀ ਕਹਿੰਦੇ ਆਏ ਗਿਆ ਮੋਇਆ ਨਾਉ, ਪਿੱਛੇ ਪੱਤਲ ਸਦੋ ਕਾਵ। ਸਤਿਗੁਰੂ ਜੀ ਕਹਿੰਦੇ ਪਿੱਛੇ ਪਰਿਵਾਰ ਵਾਲੇ ਕਹਿੰਦੇ ਕਰਦੇ ਨੇ ਭਾਈ ਹੁਣ ਸਰਾਧ ਕਰਾ ਦੋ ਇਹਦਾ, ਪਤਲਾ ਲਿਆ ਲਿਆ ਕੇ ਜਿਹੜੀਆਂ ਨੇ ਉਹ ਭੋਜਨ ਜਿਹੜਾ ਕਰਾਉਂਦੇ ਨੇ, ਤੇ ਜਿਹੜਾ ਬਚ ਜਾਂਦਾ ਸਦਿਓ ਕਾਵ, ਕਾਵਾਂ ਨੂੰ ਆਵਾਜ਼ਾਂ ਮਾਰਦੇ ਨੇ। ਤੇ ਸਤਿਗੁਰੂ ਜੀ ਦੀ ਬਾਣੀ ਨੇ ਬਿਲਕੁਲ ਇਸ ਚੀਜ਼ ਦੀ ਖੰਡਨਤਾਈ ਕੀਤੀ ਹੈ। ਸਤਿਗੁਰੂ ਜੀ ਕਹਿੰਦੇ ਜੀਵਤ ਪਿੱਤਰ ਨਾ ਮਾਨੈ ਕੋ, ਮੂਏ ਸਰਾਧ ਕਰਾਈ, ਪਿੱਤਰ ਵੀ ਬਪਰੇ ਕੋ ਕਿਆ ਪਾਵੈ, ਕਊਆ ਕੁੱਕਰ ਖਾਈ। ਸਤਿਗੁਰੂ ਜੀ ਇੱਥੇ ਕਾਂ ਤੇ ਕੁੱਕਰ ਦਾ ਜ਼ਿਕਰ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਪਿੱਛੇ ਪੱਤਲ ਸਦੋ ਕਾਵ, ਭਾਈ ਫਿਰ ਕਾਵਾਂ ਨੂੰ ਆਵਾਜ਼ਾਂ ਮਾਰਦਾ ਕਿ ਮੈਂ ਆਪਣੇ ਪਿੱਤਰਾਂ ਦਾ ਸ਼ਰਾਧ ਕਰਨਾ ਹੈ।
ਬਾਹਮਣ ਨੂੰ ਸੱਦਦਾ। ਜਿਵੇਂ ਸਾਧ ਸੰਗਤ ਜੀ ਕੋਈ ਪ੍ਰਾਣੀ ਚੜ੍ਹਾਈ ਕਰ ਗਿਆ, ਕੋਈ ਜ਼ਿਮੀਂਦਾਰ ਦਾ ਬਜ਼ੁਰਗ ਜਿਹੜਾ ਚੜ੍ਹਾਈ ਕਰ ਗਿਆ, ਬਾਹਮਣ ਇਸ ਗੱਲੋਂ ਬਹੁਤ ਸਿਆਣਾ ਸੀ। ਇਹ ਜਿਹੜੀ ਰੀਤ ਚਲਾਈ ਹੋਈ ਹੈ ਨਾ ਸਰਾਧਾਂ ਦੀ, ਸਾਧ ਸੰਗਤ ਜੀ, ਬਾਹਮਣ ਦੀ ਚਲਾਈ ਹੋਈ ਹੈ, ਇਹ ਪੰਡਤਾਂ ਦੀ ਚਲਾਈ ਹੋਈ ਹੈ। ਇਹ ਕੋਈ ਗੁਰਬਾਣੀ ਵਿੱਚ ਇਹਨੂੰ ਕੋਈ ਥਾਂ ਨਹੀਂ ਹੈ। ਇਹ ਨਹੀਂ ਹੈ ਕਿ ਬੰਦੇ ਨੇ ਇੱਕ ਨੇ ਖਾਧਾ ਤੇ ਉਹਦੇ ਪਿੱਤਰਾਂ ਤੱਕ ਪਹੁੰਚ ਜਾਏ। ਕਿਵੇਂ ਪਹੁੰਚੇਗਾ? ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹੀ ਤਾਂ ਸਮਝਾਇਆ ਸੀ। ਜਦੋਂ ਸਤਿਗੁਰੂ ਜੀ ਹਰਿਦੁਆਰ ਦੇ ਵਿੱਚ ਜਾ ਕੇ ਸਤਿਗੁਰੂ ਜੀ ਪਾਣੀ ਲਹਿੰਦੇ ਵਾਲੀ ਸਾਈਡ ਨੂੰ ਦੇ ਰਹੇ ਨੇ, ਤੇ ਉੱਥੇ ਪੰਡਤਾਂ ਨੇ ਪੁੱਛਿਆ, ਜਿਹੜੇ ਵੱਡੇ ਵੱਡੇ ਬ੍ਰਾਹਮਣ ਸਨ, ਕਹਿਣ ਲੱਗੇ ਤੁਸੀਂ ਪਾਣੀ ਕਿਹਨੂੰ ਦੇ ਰਹੇ ਹੋ? ਸਤਿਗੁਰੂ ਜੀ ਕਹਿੰਦੇ ਤੁਸੀਂ ਕਿਹਨੂੰ ਦੇ ਰਹੇ ਹੋ? ਕਹਿਣ ਲੱਗੇ ਅਸੀਂ ਤਾਂ ਆਪਣੇ ਸੂਰਜ ਨੂੰ ਦੇ ਰਹੇ ਹਾਂ ਪਾਣੀ। ਤੇ ਸਤਿਗੁਰੂ ਜੀ ਕਹਿਣ ਲੱਗੇ ਅਸੀਂ ਆਪਣੇ ਖੇਤ ਨੇ ਸਾਡੇ ਜਿਹੜੇ ਪਾਕਿਸਤਾਨ ਦੇ ਵਿੱਚ, ਅਸੀਂ ਪਾਣੀ ਉਹਨਾਂ ਨੂੰ ਦੇ ਰਹੇ ਹਾਂ, ਕਿ ਤੁਹਾਡਾ ਖੇਤਾਂ ਤੱਕ ਪਾਣੀ ਕਿਵੇਂ ਪਹੁੰਚੇਗਾ? ਸਤਿਗੁਰੂ ਜੀ ਕਹਿੰਦੇ ਜੇ ਤੁਹਾਡਾ ਪਾਣੀ ਹਜ਼ਾਰਾਂ ਮੀਲ ਤੱਕ ਸੂਰਜ ਤੱਕ ਪਹੁੰਚ ਸਕਦਾ ਹੈ ਤੇ ਸਾਡੇ ਖੇਤ ਤੇ ਫਿਰ ਇਸ ਧਰਤੀ ਦੇ ਉੱਤੇ ਹੀ। ਇਹ ਸਤਿਗੁਰੂ ਦਾ ਸਮਝਾਉਣਾ ਸੀ ਲੋਕਾਂ ਨੂੰ ਕਿ ਤੁਹਾਡਾ ਦਿੱਤਾ ਹੋਇਆ ਜਿਹੜਾ ਤੁਸੀਂ ਆਪਦਾ ਦਾਨ ਕਰਦੇ ਹੋ, ਉਹ ਦਾਨ ਕਿਸੇ ਦੇ ਮੂੰਹ 'ਚ ਪਾ ਦਿਓ, ਉਹ ਗੱਲ ਅਲੱਗ ਹੈ, ਪਰ ਜੇ ਤੁਹਾਡੀ ਸੋਚ ਬਣ ਗਈ ਕਿ ਸਾਡੇ ਪਿੱਤਰਾਂ ਤੱਕ ਪਹੁੰਚੇਗਾ, ਇਹ ਨਹੀਂ ਹੋ ਸਕਦਾ। ਜਿਵੇਂ ਜ਼ਿਮੀਂਦਾਰ ਦਾ ਕੋਈ ਪਿਤਾ ਚੜ੍ਹਾਈ ਕਰ ਗਿਆ, ਬਜ਼ੁਰਗ ਚੜ੍ਹਾਈ ਕਰ ਗਿਆ, ਤੇ ਉਹਨੇ ਪੰਡਤ ਨੂੰ ਬੁਲਾਇਆ। ਉਹ ਪੰਡਤ ਨੇ ਵੇਖਿਆ ਕਿ ਪ੍ਰਸਾਦਾ ਪਾਣੀ ਛਕਣ ਤੋਂ ਬਾਅਦ ਘੋੜੀ ਬੜੀ ਸੋਹਣੀ ਖੜੀ ਇਹਨਾਂ ਦੇ ਘਰ ਦੇ ਵਿੱਚ। ਤੇ ਦੂਜੇ ਦਿਨ ਉਹ ਪੰਡਤ ਆ ਗਿਆ, ਕਹਿਣ ਲੱਗਾ ਮੇਰੇ ਸੁਪਨੇ ਵਿੱਚ ਤੁਹਾਡਾ ਰਾਤ ਬਾਪੂ ਆਇਆ। ਉਹ ਕਹਿਣ ਲੱਗਾ ਪੁੱਤਰਾ ਮੇਰੇ ਨੇ ਸੇਵਾ ਤੇ ਬੜੀ ਕੀਤੀ ਹੈ, ਬੜਾ ਸੋਹਣੇ ਪ੍ਰਸਾਦੇ ਛਕਾਏ ਨੇ, ਪਰ ਦਿਲ ਕਰਦਾ ਹੈ ਕਿ ਮੈਂ ਵੀ ਸੈਰ ਕਰਾਂ, ਘੋੜੀ ਦੇ ਉੱਤੇ ਸੈਰ ਕਰਨ ਨੂੰ ਤੁਹਾਡੇ ਬਾਪੂ ਦਾ ਦਿਲ ਕਰਦਾ। ਉਹ ਕਹਿੰਦੇ ਫਿਰ ਘੋੜੀ ਕਿਵੇਂ ਪਹੁੰਚੇਗੀ? ਕਹਿੰਦੇ ਤੁਸੀਂ ਮੈਨੂੰ ਦੇ ਦਿਓ ਘੋੜੀ, ਮੈਂ ਆਪੇ ਪਹੁੰਚਾ ਦਾਂਗਾ। ਉਹ ਵਿਚਾਰੇ ਭੋਲੇ ਭਾਲੇ ਪਰਿਵਾਰ ਨੇ ਘੋੜੀ ਚੁੱਕ ਕੇ ਦੇ ਦਿੱਤੀ ਉਹਨੂੰ। ਤੇ ਪੰਡਤ ਜਿਹੜਾ ਬੜਾ ਘੋੜੀ ਤੇ ਸ਼ਾਨ ਦੇ ਨਾਲ ਜਾਇਆ ਕਰੇ, ਉਹ ਪਰਿਵਾਰ ਬੜਾ ਦੁਖੀ ਵਿਚਾਰਾ, ਜਿਹੜਾ ਕਦੇ ਬਾਜ਼ਾਰ ਚ ਆਉਂਦਾ ਸੀ ਘੋੜੀ ਤੇ ਹੋਰ ਕੰਮ ਕਰ ਲੈਂਦਾ ਸੀ, ਬੜਾ ਦੁਖੀ ਹੋਇਆ। ਇੱਕ ਦਿਨ ਕੋਈ ਰੱਬ ਦਾ ਰੰਗਿਆ ਹੋਇਆ ਕੋਈ ਪਿਆਰਾ ਆਇਆ, ਉਹ ਕਹਿਣ ਲੱਗੇ ਤੁਹਾਡੇ ਘਰ ਘੋੜੀ ਬੜੀ ਸੋਹਣੀ ਖੜੀ ਹੁੰਦੀ ਸੀ। ਉਹ ਕਹਿਣ ਲੱਗੇ ਜੀ ਉਹ ਪੰਡਤ ਨੂੰ ਦੇ ਦਿੱਤੀ, ਸਾਡੇ ਬਾਪੂ ਨੇ ਮੰਗੀ ਸੀ, ਉਹ ਪੰਡਤ ਲੈ ਗਏ। ਕਹਿੰਦੇ ਬਾਪੂ ਤੁਹਾਡੇ ਨੂੰ ਮਰੇ ਨੂੰ ਸਮਾਂ ਹੋ ਗਿਆ, ਬਾਪੂ ਨੇ ਕਿੱਦਾਂ ਮੰਗ ਲਈ? ਕਹਿਣ ਲੱਗੇ ਪੰਡਤ ਕਹਿੰਦਾ ਸੀ ਸਾਡਾ ਬਾਪੂ ਤੁਹਾਡਾ ਸੁਪਨੇ 'ਚ ਆਇਆ ਮੇਰੇ, ਉਹਨੇ ਘੋੜੀ ਮੰਗੀ ਤੇ ਮੈਂ ਘੋੜੀ ਦੇ ਦਿੱਤੀ ਚੁੱਕ ਕੇ। ਕਹਿੰਦੇ ਏਦਾਂ ਕਰੋ ਫਿਰ ਤੁਹਾਡੀ ਘੋੜੀ ਵਾਪਸ ਕਰਾ ਦਈਏ। ਕਹਿਣ ਲੱਗੇ ਕਰਾ ਦਿਓ ਜੀ, ਜੇ ਤੁਸੀਂ ਕਰਾ ਦੋਗੇ ਤਾਂ ਤੁਹਾਡਾ ਭਲਾ ਹੋਵੇਗਾ ਇਹਦੇ ਵਿੱਚ। ਉਹ ਕਹਿਣ ਲੱਗੇ ਜੀ ਏਦਾਂ ਕਰੋ ਪੰਡਤ ਨੂੰ ਬੁਲਾਓ। ਦੂਜੇ ਦਿਨ ਪੰਡਤ ਨੂੰ ਬੁਲਾਇਆ, ਕਹਿਣ ਲੱਗੇ ਪੰਡਤ ਜੀ ਇਹਨਾਂ ਦਾ ਬਾਪੂ ਰਾਤ ਸਾਡੇ ਸੁਪਨੇ 'ਚ ਆਇਆ, ਮੇਰੇ ਸੁਪਨੇ 'ਚ ਆਇਆ ਰਾਤ। ਉਹ ਮਹਾਤਮਾ ਕਹਿਣ ਲੱਗੇ ਉਹਨੇ ਇਹ ਗੱਲ ਕਹੀ ਆ ਕੇ ਕਿ ਜਿਹੜੀ ਘੋੜੀ ਦਿੱਤੀ ਸੀ ਮੈਨੂੰ, ਉਹ ਘੋੜੀ ਤੋਂ ਡਿੱਗ ਕੇ ਮੇਰੀ ਲੱਤ ਟੁੱਟ ਗਈ, ਹੁਣ ਲੱਤ ਪਹੁੰਚਾਓ ਮੇਰੇ ਤੱਕ। ਪੰਡਤ ਜੀ ਤੁਹਾਡੀ ਲੱਤ ਬਾਪੂ ਤੱਕ ਪਹੁੰਚਾਉਣੀ ਹੈ। ਪੰਡਤ ਕਹਿੰਦਾ ਏਦਾਂ ਕਿਵੇਂ ਪਹੁੰਚ ਸਕਦੀ ਲੱਤ? ਕਹਿਣ ਲੱਗੇ ਜਿਵੇਂ ਘੋੜੀ ਪਹੁੰਚੀ ਲੱਤ ਵੀ ਪਹੁੰਚ ਜਾਵੇਗੀ।
ਪੰਡਤ ਦਾ ਸ਼ਰਮਿੰਦਾ ਹੋਇਆ ਤੇ ਘੋੜੀ ਵਾਪਸ ਕਰਕੇ ਗਿਆ। ਇੱਥੇ ਸਤਿਗੁਰੂ ਜੀ ਸਾਨੂੰ ਇਹ ਸਮਝਾ ਰਹੇ ਨੇ, ਭਾਈ ਤੇਰੇ ਬਜ਼ੁਰਗਾਂ ਤੱਕ ਕੁਛ ਨਹੀਂ ਪਹੁੰਚਣਾ ਹੈ, ਪਹੁੰਚਣਾ ਤੇ ਕੇਵਲ ਤੇ ਕੇਵਲ ਜਿਉਂਦੇ ਜੀ ਉਹਨਾਂ ਦੀ ਸੇਵਾ ਕਰ। ਜੇ ਮਾਂ ਤੇਰੀ, ਬਾਪ ਤੇਰਾ, ਬਜ਼ੁਰਗ ਬੈਠੇ ਨੇ ਨਾ ਘਰ ਦੇ ਵਿੱਚ, ਸਭ ਤੋਂ ਪਹਿਲਾਂ ਰੋਟੀ ਉਹਨਾਂ ਨੂੰ ਦਿਆ ਕਰ। ਗੁਰੂ ਘਰ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੂੰ ਪੁੱਛ ਕੇ ਆਇਆ ਕਰ, ਕੋਈ ਤਕਲੀਫ ਤਾਂ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਉਹ ਕੀਤੀ ਤੇਰੀ ਸੇਵਾ ਸਫਲ ਹੈ। ਮਾਂ ਬਾਪ ਨੂੰ ਪੁੱਛਣਾ ਸਤਿਗੁਰੂ ਜੀ ਕਹਿੰਦੇ ਸਭ ਤੋਂ ਵੱਡਾ ਧਰਮ ਹੈ। ਜਿਹੜੇ ਮਾਂ ਬਾਪ ਨੇ ਤੈਨੂੰ, ਜਿਹੜਾ ਸਮਾਂ ਤੇਰਾ ਪਹਿਲਾਂ ਮਾਂ ਦੇ ਦੁੱਧ ਦੇ ਨਾਲ ਤੇਰੀ ਪ੍ਰੀਤ ਸੀ ਨਾ, ਉਹ ਪ੍ਰੀਤ ਤੇਰੀ ਬਚਪਨ ਵਿੱਚ ਵੀ ਮਾਂ ਦੇ ਨਾਲ ਲੱਗੀ ਹੋਣੀ ਚਾਹੀਦੀ ਹੈ। ਸਤਿਗੁਰੂ ਜੀ ਕਹਿੰਦੇ ਪਿੱਛੇ ਪਤਲ ਸਦਿਓ ਕਾਉ, ਨਾਨਕ ਮਨਮੁਖ ਅੰਧ ਪਿਆਰ। ਸਤਿਗੁਰੂ ਜੀ ਕਹਿੰਦੇ ਮਨਮੁਖ ਬੰਦੇ ਦਾ ਅੰਨ੍ਹੀਆਂ ਵਾਸ਼ਨਾਵਾਂ ਦੇ ਵਿੱਚ ਸੰਸਾਰ ਦੇ ਪਦਾਰਥਾਂ ਦੇ ਨਾਲ ਪਿਆਰ ਬਣਿਆ। ਬਾਜ ਗੁਰੂ।